ਪੰਜਾਬ ਹਰਿਆਣਾ ਬਾਰਡਰਾਂ ਤੇ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਕਿਸਾਨ ਆਗੂ jagjit singh dallewal ਮਰਨ ਵਰਤ ਤੇ ਬੈਠੇ ਨੇ ਤੇ ਉਧਰ ਇਸ ਦਿਨ ਬਜਟ ਪੇਸ਼ ਕੀਤਾ ਗਿਆ ਹੈ ਕੇਂਦਰੀ ਮੰਤਰੀ nirmala sitharaman ਦੇ ਵੱਲੋਂ, ਜੋ ਕਿ ਵਿੱਤ ਮੰਤਰੀ ਨੇ। ਤਾਂ ਇਸੇ ਦੌਰਾਨ ਉਹਨਾਂ ਨੇ ਗਿਆਰਾਂ ਵੱਡੇ ਐਲਾਨ ਕਿਸਾਨਾਂ ਵਾਸਤੇ ਕੀਤੇ ਨੇ। ਵੱਡੀ ਖੁਸ਼ਖਬਰੀ ਕਿਸਾਨਾਂ ਨੂੰ ਦਿੱਤੀ ਹੈ, ਜਿਸ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਦੀ ਸੀਮਾ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਤੱਕ ਕਰ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਧਨ ਕ੍ਰਿਸ਼ੀ ਯੋਜਨਾ ਦਾ ਦੇਸ਼ ਦੇ ਸੌ ਜ਼ਿਲ੍ਹਿਆਂ ਨੂੰ ਲਾਭ ਮਿਲੇਗਾ। ਡੇਅਰੀ ਅਤੇ ਮੱਛੀ ਪਾਲਣ ਲਈ ਪੰਜ ਲੱਖ ਰੁਪਏ ਦਾ ਕਰਜ਼ਾ ਮਿਲੇਗਾ। ਸਮੁੰਦਰੀ ਉਤਪਾਦ ਹੋਣਗੇ ਸਸਤੇ। ਕਸਟਮ ਡਿਊਟੀ ਤੀਹ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤੀ ਗਈ ਹੈ। ਅੰਡੇਮਾਨ ਨਿਕੋਬਾਰ ਅਤੇ ਡੂੰਘੇ ਸਮੁੰਦਰ ਵਿੱਚ ਮੱਛੀ ਫੜਨ ਨੂੰ ਉਤਸ਼ਾਹਿਤ ਕੀਤਾ ਜਾਏਗਾ। ਬਿਹਾਰ ਦੇ ਕਿਸਾਨਾਂ ਦੀ ਮਦਦ ਲਈ ਮਖਾਨਾ ਬੋਰਡ ਬਣਾਇਆ ਜਾਏਗਾ। ਪੱਛਮੀ ਕੋਸੀ ਨਹਿਰ ਪ੍ਰੋਜੈਕਟ ਮਿਥਿਲਾਂਚਲ ਵਿੱਚ ਸ਼ੁਰੂ ਹੋਏਗਾ। ਪੰਜਾਹ ਹਜ਼ਾਰ ਹੈਕਟੇਅਰ ਖੇਤਰ ਦੇ ਕਿਸਾਨਾਂ ਨੂੰ ਫਾਇਦਾ ਹੋਏਗਾ। ਦਾਲਾਂ ਵਿੱਚ ਸਵੈ ਨਿਰਭਰਤਾ ਪ੍ਰਾਪਤ ਕਰਨ ਲਈ ਛੇ ਸਾਲਾਂ ਦਾ ਮਿਸ਼ਨ ਰੱਖਿਆ ਗਿਆ ਹੈ। ਗ੍ਰਾਮੀਣ ਯੋਜਨਾਵਾਂ ਵਿੱਚ ਪੋਸਟ ਪੇਮੈਂਟ ਬੈਂਕ ਭੁਗਤਾਨ ਸੇਵਾ ਦਾ ਵਿਸਤਾਰ ਕੀਤਾ ਜਾਊਗਾ। ਨਾਲ ਹੀ ਕਪਾਹ ਉਤਪਾਦਨ ਲਈ ਪੰਜ ਸਾਲ ਕਾਰਜ ਯੋਜਨਾ ਅਤੇ ਉਤਪਾਦਨ ਮਾਰਕੀਟਿੰਗ ਤੇ ਧਿਆਨ ਦਿੱਤਾ ਜਾਏਗਾ, ਕਿਉਂਕਿ ਕਪਾਹ ਜੇਕਰ ਨਰਮੇ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵੀ ਬਹੁਤ ਸਾਰੇ ਕਿਸਾਨ ਖੇਤੀ ਕਰਦੇ ਨੇ ਦੇਸ਼ ਵਿੱਚੋਂ, ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮਾਲਵੇ ਦਾ ਬਹੁਤ ਸਾਰਾ ਹਿੱਸਾ ਜਿਹੜਾ, ਬਹੁਤ ਸਾਰੇ ਜ਼ਿਲ੍ਹੇ ਨੇ ਜਿਹੜੇ ਉੱਥੇ ਕਪਾਹ ਦੀ ਖੇਤੀ ਤੇ ਕਿਸਾਨ ਨਿਰਭਰ ਨੇ ਤੇ ਉਹ ਖੇਤੀ ਕਰਕੇ ਮੁਨਾਫਾ ਕਮਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇਹ ਵੱਡਾ ਲਾਭ ਹੈ ਜਿਹੜਾ ਉਹ ਮਿਲੇਗਾ, ਜਿਸ ਵਿੱਚ ਕਪਾਹ ਦੀ ਉਤਪਾਦਨ ਲਈ ਪੰਜ ਸਾਲ ਕਾਰਜ ਯੋਜਨਾ ਰੱਖੀ ਗਈ ਹੈ ਤੇ ਉਤਪਾਦਨ ਮਾਰਕੀਟਿੰਗ ਤੇ ਧਿਆਨ ਦੇਣ ਦਾ ਵੀ ਜ਼ਿਕਰ ਕੀਤਾ ਗਿਆ ਹੈ। ਨਾਲ ਹੀ ਅਸਾਮ ਦੇ ਨਾਮਰੂਪ ਵਿੱਚ ਇੱਕ ਨਵਾਂ ਯੂਰੀਆ ਪਲਾਂਟ ਸਥਾਪਿਤ ਕਰਨ ਦਾ ਵੀ ਐਲਾਨ ਅੱਜ ਕਰ ਦਿੱਤਾ ਗਿਆ। ਤਾਂ ਇਹ ਕਿਸਾਨਾਂ ਵਾਸਤੇ ਗਿਆਰਾਂ ਜਿਹੜੇ ਐਲਾਨ ਨੇ ਉਹ ਵੱਡੇ ਕੀਤੇ ਗਏ ਨੇ ਇਸ ਬਜਟ ਦੇ ਵਿੱਚ, ਪਰ ਹਕੀਕੀ ਤੌਰ ਤੇ ਕਿਸਾਨਾਂ ਨੂੰ ਇਸ ਦਾ ਕੀ ਫਾਇਦਾ ਮਿਲੇਗਾ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਜਿਸ ਤਰੀਕੇ ਨਾਲ ਐਮਐਸਪੀ ਸਮੇਤ ਕਿਸਾਨਾਂ ਦੀਆਂ ਤੇਰਾਂ ਮੰਗਾਂ ਨੇ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨ ਆਗੂ jagjit singh dallewal ਦਾਅਵਾ ਕਰਦੇ ਨੇ ਕਿ ਕੇਂਦਰ ਉਹਨਾਂ ਦੇ ਨਾਲ ਗੱਲਬਾਤ ਕਰੇ ਤੇ ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਤੇ ਕਿਸਾਨਾਂ ਨੂੰ ਵੀ ਬਜਟ ਵਿੱਚ ਵੱਡੀ ਰਾਹਤ ਮਿਲਣੀ ਚਾਹੀਦੀ ਹੈ, ਜਿਹੜੀ ਕਿ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਤਾਂ ਹੁਣ ਦੇਖਣਾ ਹੋਵੇਗਾ ਕਿ ਹਕੀਕੀ ਤੌਰ ਤੇ ਕਿਸਾਨਾਂ ਨੂੰ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਦੇ ਵਿੱਚ ਕਿੰਨਾ ਕੁ ਲਾਭ ਮਿਲੇਗਾ, ਜਿਹੜੇ ਵੱਡੇ ਐਲਾਨ ਕਿਸਾਨਾਂ ਦੇ ਮੁਤੱਲਕ ਕੀਤੇ ਗਏ ਨੇ। ਪੰਜਾਬ ਹਰਿਆਣਾ ਬਾਰਡਰਾਂ ਤੇ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਕਿਸਾਨ ਆਗੂ jagjit singh dallewal ਮਰਨ ਵਰਤ ਤੇ ਬੈਠੇ ਨੇ ਤੇ ਉਧਰ ਇਸ ਦਿਨ ਬਜਟ ਪੇਸ਼ ਕੀਤਾ ਗਿਆ ਹੈ ਕੇਂਦਰੀ ਮੰਤਰੀ nirmala sitharaman ਦੇ ਵੱਲੋਂ, ਜੋ ਕਿ ਵਿੱਤ ਮੰਤਰੀ ਨੇ। ਤਾਂ ਇਸੇ ਦੌਰਾਨ ਉਹਨਾਂ ਨੇ ਗਿਆਰਾਂ ਵੱਡੇ ਐਲਾਨ ਕਿਸਾਨਾਂ ਵਾਸਤੇ ਕੀਤੇ ਨੇ। ਵੱਡੀ ਖੁਸ਼ਖਬਰੀ ਕਿਸਾਨਾਂ ਨੂੰ ਦਿੱਤੀ ਹੈ, ਜਿਸ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਦੀ ਸੀਮਾ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਤੱਕ ਕਰ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਧਨ ਕ੍ਰਿਸ਼ੀ ਯੋਜਨਾ ਦਾ ਦੇਸ਼ ਦੇ ਸੌ ਜ਼ਿਲ੍ਹਿਆਂ ਨੂੰ ਲਾਭ ਮਿਲੇਗਾ।
ਡੇਅਰੀ ਅਤੇ ਮੱਛੀ ਪਾਲਣ ਲਈ ਪੰਜ ਲੱਖ ਰੁਪਏ ਦਾ ਕਰਜ਼ਾ ਮਿਲੇਗਾ। ਸਮੁੰਦਰੀ ਉਤਪਾਦ ਹੋਣਗੇ ਸਸਤੇ। ਕਸਟਮ ਡਿਊਟੀ ਤੀਹ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤੀ ਗਈ ਹੈ। ਅੰਡੇਮਾਨ ਨਿਕੋਬਾਰ ਅਤੇ ਡੂੰਘੇ ਸਮੁੰਦਰ ਵਿੱਚ ਮੱਛੀ ਫੜਨ ਨੂੰ ਉਤਸ਼ਾਹਿਤ ਕੀਤਾ ਜਾਏਗਾ। ਬਿਹਾਰ ਦੇ ਕਿਸਾਨਾਂ ਦੀ ਮਦਦ ਲਈ ਮਖਾਨਾ ਬੋਰਡ ਬਣਾਇਆ ਜਾਏਗਾ। ਪੱਛਮੀ ਕੋਸੀ ਨਹਿਰ ਪ੍ਰੋਜੈਕਟ ਮਿਥਿਲਾਂਚਲ ਵਿੱਚ ਸ਼ੁਰੂ ਹੋਏਗਾ। ਪੰਜਾਹ ਹਜ਼ਾਰ ਹੈਕਟੇਅਰ ਖੇਤਰ ਦੇ ਕਿਸਾਨਾਂ ਨੂੰ ਫਾਇਦਾ ਹੋਏਗਾ। ਦਾਲਾਂ ਵਿੱਚ ਸਵੈ ਨਿਰਭਰਤਾ ਪ੍ਰਾਪਤ ਕਰਨ ਲਈ ਛੇ ਸਾਲਾਂ ਦਾ ਮਿਸ਼ਨ ਰੱਖਿਆ ਗਿਆ ਹੈ। ਗ੍ਰਾਮੀਣ ਯੋਜਨਾਵਾਂ ਵਿੱਚ ਪੋਸਟ ਪੇਮੈਂਟ ਬੈਂਕ ਭੁਗਤਾਨ ਸੇਵਾ ਦਾ ਵਿਸਤਾਰ ਕੀਤਾ ਜਾਊਗਾ। ਨਾਲ ਹੀ ਕਪਾਹ ਉਤਪਾਦਨ ਲਈ ਪੰਜ ਸਾਲ ਕਾਰਜ ਯੋਜਨਾ ਅਤੇ ਉਤਪਾਦਨ ਮਾਰਕੀਟਿੰਗ ਤੇ ਧਿਆਨ ਦਿੱਤਾ ਜਾਏਗਾ, ਕਿਉਂਕਿ ਕਪਾਹ ਜੇਕਰ ਨਰਮੇ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵੀ ਬਹੁਤ ਸਾਰੇ ਕਿਸਾਨ ਖੇਤੀ ਕਰਦੇ ਨੇ ਦੇਸ਼ ਵਿੱਚੋਂ, ਤੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮਾਲਵੇ ਦਾ ਬਹੁਤ ਸਾਰਾ ਹਿੱਸਾ ਜਿਹੜਾ, ਬਹੁਤ ਸਾਰੇ ਜ਼ਿਲ੍ਹੇ ਨੇ ਜਿਹੜੇ ਉੱਥੇ ਕਪਾਹ ਦੀ ਖੇਤੀ ਤੇ ਕਿਸਾਨ ਨਿਰਭਰ ਨੇ ਤੇ ਉਹ ਖੇਤੀ ਕਰਕੇ ਮੁਨਾਫਾ ਕਮਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇਹ ਵੱਡਾ ਲਾਭ ਹੈ ਜਿਹੜਾ ਉਹ ਮਿਲੇਗਾ, ਜਿਸ ਵਿੱਚ ਕਪਾਹ ਦੀ ਉਤਪਾਦਨ ਲਈ ਪੰਜ ਸਾਲ ਕਾਰਜ ਯੋਜਨਾ ਰੱਖੀ ਗਈ ਹੈ ਤੇ ਉਤਪਾਦਨ ਮਾਰਕੀਟਿੰਗ ਤੇ ਧਿਆਨ ਦੇਣ ਦਾ ਵੀ ਜ਼ਿਕਰ ਕੀਤਾ ਗਿਆ ਹੈ। ਨਾਲ ਹੀ ਅਸਾਮ ਦੇ ਨਾਮਰੂਪ ਵਿੱਚ ਇੱਕ ਨਵਾਂ ਯੂਰੀਆ ਪਲਾਂਟ ਸਥਾਪਿਤ ਕਰਨ ਦਾ ਵੀ ਐਲਾਨ ਅੱਜ ਕਰ ਦਿੱਤਾ ਗਿਆ। ਤਾਂ ਇਹ ਕਿਸਾਨਾਂ ਵਾਸਤੇ ਗਿਆਰਾਂ ਜਿਹੜੇ ਐਲਾਨ ਨੇ ਉਹ ਵੱਡੇ ਕੀਤੇ ਗਏ ਨੇ ਇਸ ਬਜਟ ਦੇ ਵਿੱਚ, ਪਰ ਹਕੀਕੀ ਤੌਰ ਤੇ ਕਿਸਾਨਾਂ ਨੂੰ ਇਸ ਦਾ ਕੀ ਫਾਇਦਾ ਮਿਲੇਗਾ ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਜਿਸ ਤਰੀਕੇ ਨਾਲ ਐਮਐਸਪੀ ਸਮੇਤ ਕਿਸਾਨਾਂ ਦੀਆਂ ਤੇਰਾਂ ਮੰਗਾਂ ਨੇ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨ ਆਗੂ jagjit singh dallewal ਦਾਅਵਾ ਕਰਦੇ ਨੇ ਕਿ ਕੇਂਦਰ ਉਹਨਾਂ ਦੇ ਨਾਲ ਗੱਲਬਾਤ ਕਰੇ ਤੇ ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਤੇ ਕਿਸਾਨਾਂ ਨੂੰ ਵੀ ਬਜਟ ਵਿੱਚ ਵੱਡੀ ਰਾਹਤ ਮਿਲਣੀ ਚਾਹੀਦੀ ਹੈ, ਜਿਹੜੀ ਕਿ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਤਾਂ ਹੁਣ ਦੇਖਣਾ ਹੋਵੇਗਾ ਕਿ ਹਕੀਕੀ ਤੌਰ ਤੇ ਕਿਸਾਨਾਂ ਨੂੰ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਦੇ ਵਿੱਚ ਕਿੰਨਾ ਕੁ ਲਾਭ ਮਿਲੇਗਾ, ਜਿਹੜੇ ਵੱਡੇ ਐਲਾਨ ਕਿਸਾਨਾਂ ਦੇ ਮੁਤੱਲਕ ਕੀਤੇ ਗਏ ਨੇ। ਦਿਓ ਇਜਾਜ਼ਤ, ਧੰਨਵਾਦ।